ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਅੱਜ ਦੀ ਵੀਡੀਓ ਬਾਈ ਆਮ ਘਰੋਂ ਆ, ਕਿਸੇ ਵਪਾਰੀ ਬਾਈ ਦੇ ਘਰੋਂ ਨਹੀਂ। ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੇ ਨਾਮ ਕੀ ਹੈ ਜੀ ਆਪਣਾ?
ਜਸਵੀਰ ਸਿੰਘ।
ਨਾਮ ਬਾਈ ਦਾ ਜਸਵੀਰ ਸਿੰਘ। ਤੇ ਅੱਜ ਦੱਸੋ ਜੀ ਮੱਝ ਦੀ ਡਿਟੇਲ ਕੀ ਹੈ ਜੀ?
ਦੇ ਜੀ ਦੂਜੇ ਸੂਏ।
ਦੂਜੇ ਸੂਏ ਹੈ ਜੀ?
ਹਾਂ।
ਠੀਕ ਹੋ ਜੀ। ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਪਹਿਲੇ ਤਾਂ ਦਸ ਲੀਟਰ ਦਿੱਤਾ ਜੀ।
ਦਸ ਲੀਟਰ ਦੁੱਧ ਦਿੱਤਾ ਪਹਿਲੇ ਸੂਏ। ਤੇ ਮਾੜਾ ਜਿਹਾ ਤੋਰਾ ਵਿਖਾ ਦਿਓ ਜੀ, ਤੋਰ ਕੇ ਦਿਖਾ ਦਿਓ ਮਾੜੀ ਜਿਹੀ। ਤੁਸੀਂ ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਮੱਝ ਆ ਬਾਈ। ਹਵਾਨਾ ਚੈੱਕ ਕਰ ਸਕਦੇ ਹੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ। ਆ ਜਾਓ ਜੀ, ਆ ਜਾਓ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਮੁੱਲ ਕੀ ਕਰਦੇ ਆ ਜੀ ਆਪਾਂ ਇਹਦਾ?
ਮੁੱਲ ਜੀ ਬਹੱਤਰ ਹਜ਼ਾਰ ਹੈਗਾ।
ਮੁੱਲ ਬਹੱਤਰ ਹਜ਼ਾਰ ਕਰਦੇ ਆ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਤੇਤੀ ਉਣੰਜਾ ਪੰਜ ਸੌ ਤਿਰਾਸੀ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਤੇਤੀ ਉਣੰਜਾ ਪੰਜ ਸੌ ਤਿਰਾਸੀ।
ਠੀਕ ਹੋ ਜੀ। ਤੇ ਮਾਣ ਕੀਤਾ ਜਾਊਗਾ ਜੀ?
ਹਾਂ, ਮਾਣ ਕੀਤਾ ਜੀ।
ਠੀਕ ਹੋ ਜੀ। ਜੇ ਕਿਸੇ ਭਰਾ ਨੂੰ ਇਹ ਝੋਟੀ ਚਾਹੀਦੀ ਆ ਬਾਈ, ਝੋਟੀ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਤੇ ਇਸੇ ਤਰ੍ਹਾਂ ਬਾਈ ਆਪਣੇ ਚੈਨਲ ਨੂੰ ਸਪੋਰਟ ਕਰੋ। Thank you ਬਾਈ ਜੀ।